ਪੰਜਾਬ ਸਰਕਾਰ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ।
ਮਾਨ ਸਾਹਿਬ ਕਹਿੰਦੇ ਨੇ, ਕਹਿੰਦੇ ਸਰਬਸੰਮਤੀ ਨਾਲ ਸਰਪੰਚ ਬਣਾਓ, ਅਸੀਂ 5 ਲੱਖ ਰੁਪਇਆ ਗ੍ਰਾਂਟ ਦੇਵਾਂਗੇ ਆਪਣੇ ਵੱਲੋਂ।
ਮਾਨ ਸਾਹਿਬ ਜੋ ਕਹਿੰਦੇ ਆ ਨਾ, ਤੁਸੀਂ ਸੋਚ ਲਿਓ ਵੀ ਉਹ ਤਕਰੀਬਨ 75% ਨਸ਼ੇ 'ਚ ਕਹਿੰਦੇ ਆ, ਪੈਗ ਲਾ ਕੇ ਕਹਿੰਦੇ ਆ। ਇਹ ਬਾਤ ਕਮਿਟਮੈਂਟ ਕਰੀ ਆ ਵੀ ਸਾਰੇ ਜਿਹੜੇ ਰਿਜੈਕਟ ਹੋਏ ਆ, ਪਾਸ ਹੋਏ, ਉਹਨਾਂ ਦੀ ਲਿਸਟਾਂ ਉਹ ਦੇ ਦੇਣਗੇ। ਨਾ ਦਈਆਂ ਤਾਂ ਨਾਲੇ ਲੱਗਦੀ ਧਰਨਾ ਲਾਵਾਂਗੇ। ਮੈਕਸੀਮਮ ਅਕਾਲੀ ਦਲ ਦੇ ਆ, ਕਾਂਗਰਸ ਦੇ ਆ, ਕੁਛ ਆਜ਼ਾਦ ਵੀ ਤੇ। ਇਹ ਨਹੀਂ ਮਤਲਬ ਆਪ ਵਾਲਿਆਂ ਨੂੰ ਛੱਡ ਕੇ ਬਾਕੀਆਂ ਨੂੰ ਤਾਂ ਲੜਨੇ ਦਾ ਮੌਕਾ ਹੀ ਨਹੀਂ ਦਿੰਦੇ ਨਾ। ਬਾਕੀ ਲਿਸਟਾਂ ਜੇ ਐਮਐਲਏ ਸਾਹਿਬ ਟਿਕ ਮਾਰਕ ਕਰੀ ਜਾ ਰਹੇ ਆ, ਜਿਨ੍ਹਾਂ ਦੇ ਉਹ ਕਹਿ ਦਿੰਦੇ ਆ ਯੋਗ ਆ, ਉਹ ਯੋਗ ਕਰ ਦਿੰਦੇ ਆ, ਜਿਨ੍ਹਾਂ ਦੇ ਅਯੋਗ ਆ, ਉਹ ਅਯੋਗ ਕਰਦੇ ਆ। ਫਾਰਮ ਰਿਜੈਕਟ ਕਰਦੇ ਆ ਵੀ ਇਹਦੇ ਘਰ ਦੇ ਅੱਗੇ ਥੜਾ ਬਣਿਆ ਵਾ, ਉਹਦੇ ਕੋਲ ਵਿਚਾਰੇ ਕੋਲ ਨਾ ਸਕੂਟਰ ਆ, ਨਾ ਗੱਡੀ ਆ ਤੇ ਨਾ ਉਹਦੇ ਘਰ ਦੇ ਅੱਗੇ ਥੜਾ। ਮੈਂ ਦਿਖਾਇਆ ਐਸਡੀਐਮ ਸਾਹਿਬ ਨੂੰ, ਮੈਂ ਕਿਹਾ ਦੱਸੋ।
ਸ਼੍ਰੋਮਣੀ ਅਕਾਲੀ ਦਲ ਦੇ ਪੂਰਵ ਵਿਧਾਇਕ ਵੱਲੋਂ ਅੱਜ ਵਿਰੋਧ ਜਤਾਇਆ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਜਿੰਨੇ ਵੀ ਪੰਚ ਸਰਪੰਚ ਪਿੰਡਾਂ ਦੇ ਵਿੱਚ ਖੜੇ ਕੀਤੇ ਗਏ ਸੀ, ਉਹਨਾਂ ਦੇ ਨੋਮੀਨੇਸ਼ਨ ਹੈਗੇ ਆ, ਪਹਿਲਾਂ ਹੀ ਕੱਟ ਦਿੱਤੇ ਨੇ। ਗੱਲਬਾਤ ਕਰ ਲੈਂਦੇ ਹਾਂ। ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਮੌਕੇ ਦੀਆਂ ਸਰਕਾਰਾਂ ਕੋਈ ਹੋਵੇ, ਆਰੋਪ ਹਮੇਸ਼ਾ ਆਪੋਜੀਸ਼ਨ ਵੱਲੋਂ ਲਾਏ ਜਾਂਦੇ ਆ, ਅੱਜ ਤੁਸੀਂ ਵੀ ਲਾ ਰਹੇ ਹੋ।
ਦੇਖੋ, ਮੇਰੀ ਗੱਲ ਸੁਣੋ, ਮੇਰੇ ਟਾਈਮ ਤੇ ਸਰਪੰਚੀ ਦੀਆਂ ਚੋਣਾਂ ਹੋਈਆਂ, ਉਸ ਟਾਈਮ ਮੇਰੇ ਕੋਲ 35-40 ਸਰਪੰਚ ਕਾਂਗਰਸ ਦੇ ਵੀ ਬਣੇ ਤੇ ਕਿਸੇ ਦੇ ਕਾਗਜ਼ ਨਹੀਂ ਰਿਜੈਕਟ ਕਰੇ ਗਏ ਤੇ ਕੋਈ ਦਖਲਅੰਦਾਜ਼ੀ ਨਹੀਂ ਦਈ ਗਈ ਤੀ। ਔਰ ਬਕਾਇਦਾ ਜਿਹੜਾ ਵੀ ਸਰਪੰਚ ਬਣ ਗਿਆ, ਚਾਹੇ ਕਿਸੇ ਪਾਰਟੀ ਦਾ ਬਣ ਗਿਆ, ਮੈਂ ਹਰੇਕ ਨੂੰ ਗ੍ਰਾਂਟ ਦਈ, ਹਰੇਕ ਦਾ ਮਾਣ ਸਤਿਕਾਰ ਇੱਜ਼ਤ ਦਈ। ਅੱਜ ਹਾਲਤ ਤੁਸੀਂ ਦੇਖੋ, ਐਸਡੀਐਮ ਦਫ਼ਤਰ 'ਚ ਮਿਲਣ ਆਇਆ, ਉਹਨੂੰ ਅਜੇ ਤੱਕ ਐਸਡੀਐਮ ਨੂੰ ਨਹੀਂ ਪਤਾ ਵੀ ਕਿੰਨੇ ਸਰਪੰਚਾਂ ਦੇ ਕਾਗਜ਼ ਰਿਜੈਕਟ ਕਰੇ ਆ ਕਿੰਨੇ, ਕਿਉਂਕਿ ਦੱਸੇ ਨਹੀਂ ਰਹੇ। ਬਾਹਰ ਅਯੋਗ ਲਿਖ ਕੇ ਲਾ ਦਿਆ ਕੁਝ ਪਿੰਡਾਂ ਦੇ, ਬਾਕੀ ਲਿਸਟਾਂ ਜੇ ਐਮਐਲਏ ਸਾਹਿਬ ਟਿਕ ਮਾਰਕ ਕਰੀ ਜਾ ਰਹੇ ਆ, ਜਿਨ੍ਹਾਂ ਦੇ ਉਹ ਕਹਿ ਦਿੰਦੇ ਆ ਯੋਗ ਆ, ਉਹ ਯੋਗ ਕਰ ਦਿੰਦੇ ਆ, ਜਿਨ੍ਹਾਂ ਦੇ ਅਯੋਗ ਆ, ਉਹ ਅਯੋਗ ਕਰਦੇ ਆ। ਇੱਕ ਵਿਚਾਰਾ ਐਸਸੀ ਚੜਿਆਲੇ 'ਚ, ਉਹਦਾ ਫਾਰਮ ਰਿਜੈਕਟ ਕਰਦੇ ਆ ਵੀ ਇਹਦੇ ਘਰ ਦੇ ਅੱਗੇ ਥੜਾ ਬਣਿਆ ਵਾ, ਉਹਦੇ ਕੋਲ ਵਿਚਾਰੇ ਕੋਲ ਨਾ ਸਕੂਟਰ ਆ, ਨਾ ਗੱਡੀ ਆ ਤੇ ਨਾ ਉਹਦੇ ਘਰ ਦੇ ਅੱਗੇ ਥੜਾ। ਮੈਂ ਦਿਖਾਇਆ ਐਸਡੀਐਮ ਸਾਹਿਬ ਨੂੰ, ਮੈਂ ਕਿਹਾ ਦੱਸੋ, ਮੈਂ ਕਿਹਾ ਜੇ ਇਹਦੇ ਤੇ ਥੜਾ ਹੋਏ ਨਾ ਜੀ ਕਿਸੇ ਪੰਚਾਇਤ ਦੇ, ਅਸੀਂ ਸਾਰੇ ਹੀ ਕਾਗਜ਼ ਠੀਕ ਮੰਨ ਲਾਂਗੇ, ਪਰ ਜੇ ਥੜਾ ਨਾ ਹੋਇਆ ਤੁਸੀਂ ਬੀਡੀਓ ਨੂੰ ਸਸਪੈਂਸ਼ਨ ਵਾਸਤੇ ਲਿਖੋਗੇ? ਕਹਿੰਦੇ ਜੀ ਕਰਾਂਗਾ ਕਾਰਵਾਈ, ਗੱਲਾਂ ਬਾਤਾਂ 'ਚ।
ਵੈਸੇ ਰਿਜੈਕਸ਼ਨਾਂ ਵਾਜਿਬ ਹੈਗੀਆਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਥੜੇ ਦੀ ਆ?
ਸਿੰਗਲ ਕਾਨੂੰਨ 'ਚ ਹੀ ਨਹੀਂ ਹੈ ਵੀ ਜੇ ਕਿਸੇ ਘਰ ਦੇ ਅੱਗੇ ਥੜਾ ਬਣਿਆ ਹੋਇਆ ਕਾਗਜ਼ ਰਿਜੈਕਟ ਹੋ ਜਾਣ। ਕਿਸੇ ਦੇ ਲਿਖ ਦਿੰਦੇ ਆ ਗੋਲਡਨ ਫੋਰੈਸਟ ਦੀ ਜ਼ਮੀਨ, ਕਿਸੇ ਦੇ ਲਿਖ ਦਿੰਦੇ ਆ ਥੜਾ, ਤੇ ਬਾਕੀਆਂ ਨੂੰ ਕਾਰਨ ਨਹੀਂ ਦੱਸਿਆ। ਅਜੇ ਤੱਕ 45% ਤੋਂ ਵੱਧ ਪੰਚਾਇਤਾਂ ਨੂੰ ਮੇਰੇ ਹਲਕੇ 'ਚ ਇਹ ਨਹੀਂ ਪਤਾ ਵੀ ਸਰਪੰਚਾਂ ਦੇ ਕਾਗਜ਼ ਰਿਜੈਕਟ ਹੋਏ ਕਿ ਸਿਲੈਕਟ ਹੋਏ ਆ। ਜਦ ਕਿ ਸਕਰੂਟਨੀ ਦਾ ਤਰੀਕਾ ਇਹ ਹੁੰਦਾ ਤਾ ਵੀ ਸਕਰੂਟਨੀ ਰੱਖੀ ਜਾਂਦੀ ਤੇ ਕੱਲੇ ਕੱਲੇ ਸਰਪੰਚ ਨੂੰ ਬੁਲਾਇਆ ਜਾਂਦਾ ਤਾ, ਉਹਨੂੰ ਉਹਦੇ ਕਾਗਜ਼ ਦਿਖਾਏ ਜਾਂਦੇ ਤੇ ਵੀ ਤੇਰੇ ਕਾਗਜ਼ਾਂ 'ਚ ਇਹ ਕਮੀ ਆ, ਇਸ ਕਾਰਨ ਕਰਕੇ ਰਿਜੈਕਟ ਕਰਿਆ ਜਾਂਦਾ ਯਾਰ। ਦੂਸਰਾ ਹੁੰਦਾ ਫਿਰ ਉਹ ਕਲੇਮ ਕਰਦਾ ਤਾ ਵੀ ਨਹੀਂ ਜੀ, ਇਹ ਨਹੀਂ ਇਹ ਆ, ਇਹ ਨਹੀਂ ਇਹ ਆ। ਕਿਸੇ ਦੀ ਸੁਣਵਾਈ ਓ ਨਹੀਂ।
ਤੁਸੀਂ ਦੇਖੋ ਵੀ ਹੁਣ ਤੱਕ ਕਾਰਨ ਲੱਭਦੇ ਫਿਰ ਰਹੇ ਆ ਵੀ MLA ਸਾਹਿਬ ਨੇ ਕਹਿੰਦੇ ਇਹਨੂੰ ਰਿਜੈਕਟ ਕਰ ਦਿਓ, ਤੇ ਉਹ ਅਜੇ ਤੱਕ ਉਹਨੂੰ ਲੱਭਦੇ ਫਿਰ ਰਹੇ ਆ ਵੀ ਇਹਦਾ ਕਾਰਨ ਕਿਆ ਲਿਖੇ।
ਸਰਕਾਰ ਤੁਹਾਡੀ ਵੀ ਰਹੀ ਹੈ ਜਾਂ ਕਾਂਗਰਸ ਦੀ ਗੱਲ ਕਰੀਏ, ਕਿਆ ਕਾਂਗਰਸ ਦੇ ਟਾਈਮ 'ਚ ਹੋਇਆ ਹੋਵੇ ਕਦੇ ਇਸ ਤਰ੍ਹਾਂ?
ਦੇਖੋ, ਮੈਂ ਤੁਹਾਨੂੰ ਕਲੀਅਰ ਦੱਸਾਂ, ਕਾਂਗਰਸ ਦੇ ਟਾਈਮ ਤੇ ਵੀ ਰਿਜੈਕਟ ਹੋਏ ਆ ਕਾਗਜ਼, ਪਰ ਉਹ ਜਿਹੜਾ ਆਬਜੈਕਸ਼ਨ ਲਾਉਂਦੇ ਤੇ ਨਾ ਜੀ, ਉਹ ਕੋਈ ਕਾਨੂੰਨ ਦੇ ਅੰਦਰ ਜਾ ਕੇ ਹੁੰਦਾ ਤਾਂ ਘੱਟ ਤੋਂ ਘੱਟ ਇੰਨਾ ਕੁ ਤਾਂ ਕਰਦੇ ਤੇ ਵੀ ਉਹ 4 ਵਜੇ ਹੀ ਦੱਸ ਦਿੰਦੇ ਤੇ ਸਕਰੂਟਨੀ ਵਾਲੇ ਦਿਨ। ਇਹ ਤਾਂ ਅੱਜ 2 ਦਿਨ ਹੋ ਗਏ, ਜਗ੍ਹਾ ਜਗ੍ਹਾ ਧਰਨੇ ਲੱਗੇ ਹੋਏ, ਸੜਕਾਂ ਤੇ ਲੋਕ ਬੈਠੇ ਆ। ਮਤਲਬ ਇਹ ਆਪਣੀ ਟਿੱਕ ਮਾਰ ਕਰਕੇ ਸਿੱਧਾ ਡੈਮੋ। ਇਹਨਾਂ ਨੇ ਬੜਾ ਸੋਹਣਾ ਸਿਸਟਮ ਦੇਖਿਆ, 15 ਅਕਤੂਬਰ ਨੂੰ ਵੋਟਾਂ ਇਸ ਕਰਕੇ ਰੱਖੀਆਂ ਵੀ ਕਿਸਾਨ ਇਲੈਕਸ਼ਨ ਲੜਦੇ ਆ ਸਾਰੇ, ਕਿਸਾਨ ਮੰਡੀਆਂ 'ਚ ਬੈਠੇ ਹੋਣਗੇ, ਵੀ ਪਿੰਡਾਂ 'ਚ ਆਪਾਂ ਆਪਣੇ ਰਿਜੈਕਟ ਕਰਕੇ ਹੁਣ ਦੱਸੋ ਕਿਸਾਨ ਸਰਪੰਚੀ ਵਾਸਤੇ ਧਰਨੇ ਤੇ ਬੈਠਣ ਕਿ ਜੀਰੀ ਵਾਸਤੇ ਧਰਨੇ ਤੇ ਬੈਠਣ? ਉਹਨਾਂ ਦੀ ਮੰਡੀ 'ਚ ਜੀਰੀ ਨਹੀਂ ਚੱਕੀ ਜਾ ਰਹੀ ਤੇ ਉਧਰ ਜੇ ਇੱਕ ਦੋ ਬੰਦਾ ਜਾ ਕੇ ਕਾਗਜ਼ ਭਰਿਆ ਤਾਂ ਉਹਦੇ ਕਾਗਜ਼ ਰਿਜੈਕਟ ਕਰ ਰਹੇ।
ਪਰ ਇੱਕ ਮਾਨ ਸਾਹਿਬ ਕਹਿੰਦੇ ਨੇ, ਕਹਿੰਦੇ ਸਰਬਸੰਮਤੀ ਨਾਲ ਸਰਪੰਚ ਬਣਾਓ, ਅਸੀਂ 5 ਲੱਖ ਰੁਪਇਆ ਗ੍ਰਾਂਟ ਦੇਵਾਂਗੇ ਆਪਣੇ ਵੱਲੋਂ।
ਆਪਣੇ ਪਿੰਡ 'ਚ ਵੀ ਸਰਪੰਚੀ ਸਰਬਸੰਮਤੀ ਕਰਨ ਗਏ ਤੇ ਸਾਰੇ ਪਿੰਡ ਨੂੰ ਇਕੱਠਾ ਕਰਿਆ ਤਾਂ ਚਾਰ ਖੜੇ ਹੋ ਗਏ ਉੱਥੇ। ਸੋ ਮਾਨ ਸਾਹਿਬ ਜੋ ਕਹਿੰਦੇ ਆ ਨਾ, ਤੁਸੀਂ ਸੋਚ ਲਿਓ ਵੀ ਉਹ ਤਕਰੀਬਨ 75% ਨਸ਼ੇ 'ਚ ਕਹਿੰਦੇ ਆ, ਪੈਗ ਲਾ ਕੇ ਕਹਿੰਦੇ ਆ, ਕੋਈ ਮਤਲਬ ਪ੍ਰੈਕਟੀਕਲ ਨਹੀਂ ਹੁੰਦੀ। ਜੇ ਮਾਨ ਸਾਹਿਬ ਇਸ ਗੱਲ ਤੇ ਹੁੰਦੇ ਤਾਂ ਫਿਰ ਇਲੈਕਸ਼ਨ ਕਿਉਂ ਨਹੀਂ ਸਰਪੰਚਾਂ ਦੇ ਕਰਵਾਏ? ਜਿਨ੍ਹਾਂ ਨੇ ਫਾਰਮ ਭਰੇ ਉਹਨਾਂ ਦੇ ਫੰਡਾਮੈਂਟਲ ਰਾਈਟ ਆ, ਤੁਸੀਂ ਚੱਕ ਕੇ ਸਾਰਿਆਂ ਨੂੰ ਰਿਜੈਕਟ ਕਰਕੇ ਇਕੱਲੇ ਆਪ ਵਾਲੇ ਸਰਪੰਚ ਬਣਾ ਲਿਓ। ਸੋ ਇਹ ਕਿੱਥੇ ਤੱਕ ਦੀ ਇਨਸਾਨੀਅਤ ਹੈਗੀ?
ਹੁਣ ਫਰਦਰ ਕੀ ਸਟੈਪ ਰਹੇਗਾ? SDM ਨੂੰ ਵੀ ਮਿਲੇ ਹੋ, ਕੀ ਕੀ ਕੁਝ ਦੱਸਿਆ?
6 ਵਜੇ ਤੱਕ ਇਹ ਬਾਤ ਕਮਿਟਮੈਂਟ ਕਰੀ ਆ ਵੀ ਸਾਰੇ ਜਿਹੜੇ ਰਿਜੈਕਟ ਹੋਏ ਆ, ਪਾਸ ਹੋਏ, ਉਹਨਾਂ ਦੀ ਲਿਸਟਾਂ ਉਹ ਦੇ ਦੇਣਗੇ। ਨਾ ਦਈਆਂ ਤਾਂ ਨਾਲੇ ਲੱਗਦੀ ਧਰਨਾ ਲਾਵਾਂਗੇ।
ਤੁਹਾਡੇ
ਇਲੈਕਸ਼ਨ ਕਮਿਸ਼ਨ ਨੂੰ ਮਿਲਾਂਗੇ, ਹਾਈ ਕੋਰਟ 'ਚ।
ਹਲਕਾ ਡੇਰਾਬੱਸੀ ਦੇ ਵਿੱਚ ਹਾਲਾਂਕਿ ਲਿਸਟ ਤੁਸੀਂ ਦਿਖਾ ਰਹੇ ਸੀ ਪ੍ਰੈਸ ਕਾਨਫਰੰਸ 'ਚ ਵੱਡੀ ਹੈ, ਕਿੰਨੇ ਕੁ ਜਿਹੜੇ ਹੈਗੇ ਨੁਮਾਇੰਦੇ ਤੁਹਾਡੇ ਸਰਪੰਚ ਪੰਚ?
70 ਪਿੰਡਾਂ ਤੋਂ ਵੱਧ ਸਰਪੰਚਾਂ ਔਰ ਪੰਚਾਂ ਦੇ ਜਿਹੜੇ ਕਾਗਜ਼ ਆ ਉਹ ਰਿਜੈਕਟ ਕਰੇ।
ਸਾਰੇ ਹੀ ਅਕਾਲੀ ਦਲ ਦੇ ਹੀ ਸੀਗੇ?
ਮੈਕਸਿਮਮ ਅਕਾਲੀ ਦਲ ਦੇ ਆ, ਕਾਂਗਰਸ ਦੇ ਆ, ਕੁਝ ਆਜ਼ਾਦ ਵੀ ਤੇ। ਇਹ ਨਹੀਂ ਮਤਲਬ ਆਪ ਵਾਲਿਆਂ ਨੂੰ ਛੱਡ ਕੇ ਬਾਕੀਆਂ ਨੂੰ ਤਾਂ ਲੜਨੇ ਦਾ ਮੌਕਾ ਹੀ ਨਹੀਂ ਦਿੰਦੇ ਨਾ। ਕਈ ਜਗ੍ਹਾ ਸਰਬਸੰਮਤੀਆਂ ਹੋਈ ਵੀ ਥੀ, ਜਿਹੜਾ ਇੱਕ ਕੈਂਡੀਡੇਟ ਦਾ ਉਹਦੇ ਵੀ ਰਿਜੈਕਟ ਕਰਤੇ।
ਜਿਹੜੇ ਆਰੋਪ ਲਾ ਰਹੇ ਹੋ ਤੁਸੀਂ, ਕਾਗਜ਼ ਖਾਰਜ ਕਰਨ ਦਾ ਕਾਰਨ ਕੀ ਲੱਗਦਾ?
ਕਾਰਨ ਤਾਂ ਅਜੇ ਲੱਭ ਰਹੇ ਆ, ਕਾਰਨ ਤਾਂ ਆਮ ਆਦਮੀ ਪਾਰਟੀ ਆ, ਹੋਰ ਕਿਹੜਾ ਕਾਰਨ ਆ? ਅਜੇ ਤੱਕ ਤਾਂ ਜਿਨ੍ਹਾਂ ਨੇ ਰਿਜੈਕਟ ਕਰੇ ਉਹਨਾਂ ਨੂੰ ਨਹੀਂ ਪਤਾ ਵੀ ਕਾਰਨ ਕਿਆ ਲਿਖੀਏ। ਹੁਣ ਤੱਕ ਤਾਂ ਪਤਾ ਨਹੀਂ, ਸ਼ਾਮ ਨੂੰ 6 ਵਜੇ ਤੱਕ ਦਾ ਟਾਈਮ ਦਿਆ, ਚਲੋ 6 ਵਜੇ ਤੱਕ ਦੇਖ ਲੈਂਦੇ ਆ ਵੀ ਕਿਹੜੇ ਕਾਰਨ ਲਿਖਣਗੇ।
ਤਾਂ ਬਿਲਕੁਲ ਜੀ, SDM Derabassi ਨੂੰ ਮਿਲੇ ਨੇ NK Sharma ਤੇ ਉਹਨਾਂ ਨੇ ਹਾਲਾਂਕਿ 6 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ 6 ਵਜੇ ਤੱਕ ਦੇਖਦੇ ਹਾਂ, ਪੂਰੇ ਮਾਮਲੇ ਦਾ ਸੰਗਿਆਨ ਲੈਂਦੇ ਹਾਂ ਤੇ ਉਸ ਤੋਂ ਬਾਅਦ ਦੇਖਣਾ ਬੜਾ ਜ਼ਰੂਰੀ ਰਹੇਗਾ ਆਖਿਰਕਾਰ ਕੀ ਨਤੀਜੇ ਇਸ ਤੇ ਨਿਕਲ ਕੇ ਆਉਂਦੇ ਆ ਸਾਹਮਣੇ, ਕਿਉਂਕਿ ਜਿਸ ਤਰ੍ਹਾਂ NK Sharma ਦਾ ਕਹਿਣਾ ਹੈ ਕਿ 70 ਤੋਂ 75 ਪਿੰਡਾਂ ਦੇ ਇਹਨਾਂ ਦੇ ਵੱਲੋਂ ਜਿਹੜੇ ਸਰਪੰਚ ਤੇ ਪੰਚ ਖੜਾਏ ਜਾ ਰਹੇ ਸੀ, ਉਹਨਾਂ ਦੇ ਨੋਮੀਨੇਸ਼ਨ ਜਿਹੜੇ ਰਿਜੈਕਟ ਕੀਤੇ ਗਏ ਨੇ। ਸੋ ਕੈਮਰਾ ਪਰਸਨ ਵਿਕਰਮ ਦੇ ਨਾਲ ਅਖੰਡ ਲੋਕ, ਡੇਰਾਬੱਸੀ।